ਅੰਮ੍ਰਿਤ ਵੇਲੇ ਸਵੇਰ ਦੇ 4 ਵਜੇ ਦਾ ਸਮਾਂ ਹੈ। Patiala ਸ਼ਹਿਰ ਦੇ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚੋਂ ਗ੍ਰੰਥੀ ਸਿੰਘ ਦੀ ਨਿਤਨੇਮ ਦੀ ਆਵਾਜ਼ ਹਵਾ ਦੇ ਵਿੱਚ ਘੁਲ ਕੇ ਮਾਹੌਲ ਨੂੰ ਹੋਰ ਵੀ ਪਵਿੱਤਰ ਬਣਾ ਰਹੀ ਹੈ। ਕੁਝ ਗਿਣਤੀ ਦੀ ਸੰਗਤ, ਸੇਵਾਦਾਰ ਸਿੰਘ ਆਪੋ ਆਪਣੀ ਸੇਵਾ ਦੇ ਵਿੱਚ ਮਗਨ ਹਨ। ਮਾਹੌਲ ਦੇ ਵਿੱਚ ਇੱਕ ਅਲੌਕਿਕ ਸ਼ਾਂਤੀ ਹੈ। ਠੀਕ ਉਸੇ ਵੇਲੇ ਗੁਰਦੁਆਰਾ ਸਾਹਿਬ ਦੇ ਮੁੱਖ ਦਰਵਾਜ਼ੇ ਤੋਂ ਇੱਕ ਬੰਦਾ ਅੰਦਰ ਦਾਖਲ ਹੁੰਦਾ ਹੈ। ਉਸ ਦੀ ਚਾਲ ਦੇ ਵਿੱਚ ਕੋਈ ਸਥਿਰਤਾ ਨਹੀਂ ਹੈ। ਉਹ ਲੜਖੜਾ ਰਿਹਾ ਹੈ। ਉਸ ਨੂੰ ਦੇਖ ਕੇ ਹੀ ਪਤਾ ਲੱਗਦਾ ਹੈ ਜਿਵੇਂ ਉਹ ਕਈ ਰਾਤਾਂ ਤੋਂ ਸੁੱਤਾ ਨਾ ਹੋਵੇ। ਕੱਪੜੇ ਮੈਲੇ ਕੁਚੈਲੇ, ਇੱਕ ਪੈਰ ਦੇ ਵਿੱਚ ਜੁੱਤੀ ਸੀ, ਦੂਜੇ ਦੇ ਵਿੱਚ ਨਹੀਂ। ਦਾੜ੍ਹੀ ਬੇਤਰਤੀਬ ਬੱਧੀ ਸੀ ਅਤੇ ਅੱਖਾਂ ਅੰਦਰ ਨੂੰ ਧਸੀਆਂ ਹਨ, ਜਿਵੇਂ ਸਰੀਰ ਦੇ ਵਿੱਚ ਜਾਨ ਹੀ ਨਾ ਬਚੀ ਹੋਵੇ। ਉਸ ਦੇ ਹੱਥ ਬੁਰੀ ਤਰ੍ਹਾਂ ਕੰਬ ਰਹੇ ਹਨ। ਉਹ ਪਹਿਲੀ ਨਜ਼ਰ ਤੋਂ ਹੀ ਇੱਕ ਪੱਕਾ ਸ਼ਰਾਬੀ, ਇੱਕ ਨਸ਼ੇੜੀ ਲੱਗ ਰਿਹਾ ਹੈ, ਜੋ ਸ਼ਰਾਬ ਦੇ ਨਾਲ ਡੱਕਿਆ ਹੈ, ਜਿਸ ਨੂੰ ਦੁਨੀਆ ਤੇ ਕਿਸੇ ਚੀਜ਼ ਦਾ ਹੋਸ਼ ਨਾ ਹੋਵੇ। ਪਰ ਅੱਜ ਉਸ ਦੇ ਹੱਥ ਦੇ ਵਿੱਚ ਸ਼ਰਾਬ ਦੀ ਬੋਤਲ ਨਹੀਂ ਹੈ। ਅੱਜ ਉਸ ਦੇ ਹੱਥ ਦੇ ਵਿੱਚ ਇੱਕ ਵੱਡਾ ਭੂਰੇ ਰੰਗ ਦਾ ਲਿਫਾਫਾ ਹੈ, ਜੋ ਕਿ ਕਾਫੀ ਭਾਰੀ ਲੱਗ ਰਿਹਾ ਹੈ। ਉਹ ਲੜਖੜਾਉਂਦੇ ਹੋਏ ਕਦਮਾਂ ਨਾਲ ਕਦੇ ਡਿੱਗਦਾ, ਕਦੇ ਸੰਭਲਦਾ ਦਰਬਾਰ ਸਾਹਿਬ ਦੇ ਅੰਦਰ ਆਇਆ। ਉਸਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ, ਪਰ ਉਸਨੇ ਮੱਥਾ ਆਮ ਸੰਗਤ ਵਾਂਗ ਨਹੀਂ ਟੇਕਿਆ। ਉਸਨੇ ਇੰਨੀ ਜ਼ੋਰ ਨਾਲ ਆਪਣਾ ਸਿਰ ਜ਼ਮੀਨ ਤੇ ਮਾਰਿਆ ਜਿਵੇਂ ਉਹ ਅੱਜ ਗੁਰੂ ਸਾਹਿਬ ਦੇ ਦਰ ਤੇ ਆਪਣਾ ਸਿਰ ਭੰਨਣ ਹੀ ਆਇਆ ਹੋਵੇ। ਉੱਥੇ ਬੈਠੇ ਸੇਵਾਦਾਰ ਵੀ ਇੱਕ ਪਲ ਲਈ ਤ੍ਰਭਕ ਗਏ। ਉਸ ਨੂੰ ਉਠਾਉਣ ਦਾ ਜੀ ਕਰਿਆ ਵੀ ਇਸ ਨੂੰ ਹੁਣੇ ਧੱਕੇ ਮਾਰ ਕੇ ਇੱਥੋਂ ਬਾਹਰ ਕੱਢ ਦਈਏ, ਕਿਉਂਕਿ ਇਹ ਤਾਂ ਇੱਥੋਂ ਦੀ ਮਰਿਆਦਾ ਨੂੰ ਭੰਗ ਕਰ ਰਿਹਾ ਹੈ, ਮਰਿਆਦਾ ਨੂੰ ਤੋੜ ਰਿਹਾ ਹੈ। ਉਹ ਉੱਠਿਆ, ਕੰਬਦੇ ਹੋਏ ਹੱਥਾਂ ਨਾਲ ਉਸਨੇ ਉਸ ਵੱਡੇ ਲਿਫਾਫੇ ਨੂੰ ਗੋਲਕ ਦੇ ਮੂਹਰੇ ਰੱਖ ਦਿੱਤਾ, ਪਰ ਉਸਨੇ ਉਸ ਲਿਫਾਫੇ ਵਿੱਚੋਂ ਕੁਝ ਵੀ ਗੋਲਕ ਵਿੱਚ ਪਾਇਆ ਨਹੀਂ। ਉਹ ਬਸ ਉਸ ਨੂੰ ਗੋਲਕ ਦੇ ਅੱਗੇ ਰੱਖ ਕੇ ਗੋਡਿਆਂ ਭਾਰ ਬੈਠ ਗਿਆ ਅਤੇ ਉਸ ਲਿਫਾਫੇ ਨੂੰ ਹੀ ਦੇਖਦਾ ਰਿਹਾ। ਉਸ ਦੀਆਂ ਧਸੀਆਂ ਹੋਈਆਂ ਅੱਖਾਂ ਵਿੱਚੋਂ ਹੰਝੂ ਕਿਸੇ ਝਰਨੇ ਦੇ ਵਾਂਗ ਵਹਿ ਰਹੇ ਸਨ। ਉਹ ਕੁਝ ਬੋਲ ਨਹੀਂ ਪਾ ਰਿਹਾ ਸੀ, ਪਰ ਇੰਜ ਲੱਗਦਾ ਸੀ ਜਿਵੇਂ ਉਹ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ, ਸਭ ਤੋਂ ਔਖਾ ਫੈਸਲਾ ਲੈ ਰਿਹਾ ਹੋਵੇ। ਇੱਕ ਸੇਵਾਦਾਰ ਜੋ ਇਹ ਸਭ ਕੁਝ ਕਾਫੀ ਦੇਰ ਤੋਂ ਦੇਖ ਰਿਹਾ ਸੀ, ਉਸ ਦੇ ਕੋਲ ਆਉਂਦਾ ਹੈ। ਉਸਨੇ ਹੌਲੀ ਜਿਹੀ ਉਸ ਦੇ ਮੋਢੇ ਤੇ ਹੱਥ ਰੱਖਿਆ ਅਤੇ ਕਿਹਾ, ਭਾਈ ਸਾਹਿਬ, ਖੈਰ ਤਾਂ ਹੈ? ਜੇ ਅਰਦਾਸ ਕਰਾਉਣੀ ਹੈ ਤਾਂ ਪਰਚੀ ਕਟਾ ਲਓ ਜਾਂ ਜੋ ਵੀ ਮਾਇਆ ਹੈ ਉਹ ਗੁਰੂ ਦੀ ਗੋਲਕ ਵਿੱਚ ਪਾ ਦਿਓ। ਇੰਜ ਬੈਠੇ ਨਾ, ਇੱਥੇ ਹੋਰ ਵੀ ਸੰਗਤ ਹੈ, ਉਹਨਾਂ ਨੇ ਵੀ ਆਣਾ ਹੈ। ਤੁਸੀਂ ਇੰਜ ਬੈਠੋਗੇ ਤਾਂ ਸ਼ਾਇਦ ਉਹਨਾਂ ਨੂੰ ਕੁਝ ਤਕਲੀਫ ਹੋ ਸਕਦੀ ਹੈ। ਇੱਥੇ ਇੰਜ ਨਾ ਬੈਠੋ। ਉਸ ਸ਼ਰਾਬੀ ਦਿੱਖ ਵਾਲੇ ਬੰਦੇ ਨੇ ਸੇਵਾਦਾਰ ਵੱਲ ਦੇਖਿਆ। ਉਸ ਦੀਆਂ ਅੱਖਾਂ ਪੂਰੀ ਤਰ੍ਹਾਂ ਲਾਲ ਹੋ ਚੁੱਕੀਆਂ ਸਨ, ਜਿਵੇਂ ਉਹਨਾਂ ਵਿੱਚ ਖੂਨ ਉਤਰ ਆਇਆ ਹੋਵੇ। ਉਹ ਕੁਝ ਬੋਲਿਆ ਨਹੀਂ, ਬਸ ਦੋਵੇਂ ਹੱਥ ਜੋੜੇ, ਲਿਫਾਫੇ ਨੂੰ ਇੱਕ ਆਖਰੀ ਵਾਰ ਛੂੰਹਦਾ ਹੈ, ਉਸ ਨੂੰ ਮੱਥੇ ਨਾਲ ਲਾਇਆ ਅਤੇ ਫਿਰ ਤੇਜ਼ ਲੜਖੜਾਉਂਦੇ ਕਦਮਾਂ ਨਾਲ ਦਰਬਾਰ ਸਾਹਿਬ ਤੋਂ ਬਾਹਰ ਨਿਕਲ ਗਿਆ, ਜਿਵੇਂ ਉਹ ਆਪਣੇ ਫੈਸਲੇ ਨੂੰ ਬਦਲਣ ਤੋਂ ਡਰ ਰਿਹਾ ਹੋਵੇ, ਜਿਵੇਂ ਉਸ ਦੇ ਮਨ ਦੇ ਵਿੱਚ ਲਾਲਚ ਪੈਦਾ ਹੋਣ ਦਾ ਡਰ ਹੋਵੇ, ਜਿਵੇਂ ਇੰਜ ਹੋਵੇ ਵੀ ਮੈਂ ਕੁਝ ਗਲਤ ਨਾ ਕਰ ਦਿਆਂ। ਸੇਵਾਦਾਰ ਨੇ ਉਹ ਭਾਰੀ ਲਿਫਾਫਾ ਚੁੱਕਿਆ। ਉਸ ਨੂੰ ਲੱਗਿਆ ਸ਼ਾਇਦ ਕਿਸੇ ਦੇ ਜ਼ਰੂਰੀ ਕਾਗਜ਼ਾਤ ਹੋਣਗੇ ਜੋ ਗਲਤੀ ਨਾਲ ਰਹਿ ਗਏ ਹਨ। ਉਸਨੇ ਜਿਵੇਂ ਲਿਫਾਫਾ ਖੋਲ੍ਹਿਆ ਨਾ, ਅਤੇ ਖੋਲ੍ਹਦੇ ਸਾਰ ਉਸਦੇ ਹੱਥ ਕੰਬਣ ਲੱਗ ਪਏ ਅਤੇ ਉਸਦੇ ਮੱਥੇ ਤੇ ਪਸੀਨਾ ਆ ਗਿਆ। ਲਿਫਾਫਾ ਨੋਟਾਂ ਦੀਆਂ ਗੱਟੀਆਂ ਨਾਲ ਨੱਕੋ ਨੱਕ ਭਰਿਆ ਸੀ। 5-500 ਦੇ ਨਵੇਂ ਨਕੋਰ ਨੋਟ, ਜਿਵੇਂ ਹੁਣੇ ਹੀ ਕੋਈ ਬੈਂਕ ਦੇ ਵਿੱਚੋਂ ਕਢਾ ਕੇ ਲਿਆਇਆ ਹੋਵੇ। ਉਹ ਭੱਜ ਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੇ ਦਫ਼ਤਰ ਗਿਆ। ਭਾਈ ਸਾਹਿਬ, ਜਲਦੀ ਚਲੋ, ਉਹ ਗੋਲਕ ਅੱਗੇ ਕੋਈ ਇੱਕ ਲਿਫਾਫਾ ਛੱਡ ਕੇ ਗਿਆ ਹੈ, ਉਸ ਵਿੱਚ ਪੈਸਾ ਹੀ ਪੈਸਾ ਹੈ। ਇੰਨੀਆਂ ਗੱਟੀਆਂ ਸ਼ਾਇਦ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਪੂਰੇ ਸਾਲ ਦੇ ਵਿੱਚ ਨਾ ਆਉਂਦੀਆਂ ਹੋਣ। ਜਦੋਂ ਪ੍ਰਬੰਧਕਾਂ ਨੇ ਉਸ ਲਿਫਾਫੇ ਨੂੰ ਖੋਲ੍ਹਿਆ ਨਾ, ਤਾਂ ਗਿਣਤੀ ਕਰਨ ਵਾਲੀ ਮਸ਼ੀਨ ਮੰਗਵਾਈ ਗਈ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਉਸ ਲਿਫਾਫੇ ਵਿੱਚ ਸਿਰਫ ਨਕਦ ਨਹੀਂ, ਸਗੋਂ ਬੈਂਕ ਦਾ ਡਰਾਫਟ ਵੀ ਸੀ। ਜਦੋਂ ਕੁੱਲ ਰਕਮ ਨੂੰ ਜੋੜ ਲਾਇਆ ਗਿਆ ਤਾਂ ਉਹ ਰਕਮ ਸੀ ਪੂਰੇ 6 ਕਰੋੜ ਰੁਪਏ। ਜਦੋਂ CCTV ਦੀ ਜਾਂਚ ਹੋਈ ਅਤੇ ਕੁਝ ਸੇਵਾਦਾਰ ਜੋ ਮੌਕੇ ਤੇ ਮੌਜੂਦ ਸਨ, ਪਤਾ ਲੱਗਿਆ ਉਹੀ ਸ਼ਰਾਬੀ, ਉਹ ਨਸ਼ੇੜੀ ਜਿਹਾ ਦਿਖਣ ਵਾਲਾ ਬੰਦਾ ਅਤੇ 6 ਕਰੋੜ ਰੁਪਏ ਦਾ ਇੱਕ ਗੁਪਤ ਦਾਨ ਬਿਨਾਂ ਕੋਈ ਪਰਚੀ ਕਟਵਾਏ, ਬਿਨਾਂ ਕਿਸੇ ਅੱਗੇ ਆਪਣਾ ਨਾਮ ਲਏ, ਇਹ ਭਲਾ ਕਿਵੇਂ ਹੋ ਸਕਦਾ ਹੈ? ਇਹ ਪੈਸਾ ਇੰਨਾ ਉਸ ਕੋਲ ਕਿਵੇਂ ਆਇਆ? ਅਤੇ ਕੀ ਇਹ ਚੋਰੀ ਦਾ ਪੈਸਾ ਸੀ ਜਾਂ ਇਹ ਕੋਈ ਕਾਲਾ ਧਨ ਸੀ ਜੋ ਕੋਈ ਇੱਥੇ ਸੁੱਟ ਗਿਆ ਹੈ? ਗੁਰੂ ਘਰ ਦੇ ਵਿੱਚ ਕਾਨਾ ਫੂਸੀ ਸ਼ੁਰੂ ਹੋ ਗਈ। ਹਰ ਕੋਈ ਹੈਰਾਨ ਸੀ, ਪਰ ਉਸ ਲਿਫਾਫੇ ਦੇ ਵਿੱਚ ਪੈਸਿਆਂ ਦੇ ਨਾਲ ਇੱਕ ਛੋਟੀ ਜਿਹੀ 4 ਵਾਰ ਮੋੜੀ ਹੋਈ ਇੱਕ ਚਿੱਠੀ ਵੀ ਸੀ। ਇੱਕ ਸੇਵਾਦਾਰ ਨੇ ਉਹ ਚਿੱਠੀ ਉੱਥੋਂ ਕੱਢੀ ਅਤੇ ਗੁਰੂ ਘਰ ਦੇ ਮੁੱਖ ਗ੍ਰੰਥੀ ਸਿੰਘ ਜੀ ਨੂੰ ਫੜਾ ਦਿੱਤੀ। ਗ੍ਰੰਥੀ ਸਿੰਘ ਨੇ ਐਨਕ ਲਗਾਈ ਅਤੇ ਚਿੱਠੀ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ ਹੈ। ਜਿਵੇਂ ਜਿਵੇਂ ਉਹ ਚਿੱਠੀ ਦੀਆਂ ਲਾਈਨਾਂ ਪੜ੍ਹ ਰਹੇ ਹਨ, ਉਹਨਾਂ ਦਾ ਚਿਹਰਾ ਗੰਭੀਰ ਹੁੰਦਾ ਗਿਆ, ਉਹਨਾਂ ਦਾ ਮੱਥਾ ਸੁੰਗੜਦਾ ਗਿਆ, ਉਹਨਾਂ ਦੇ ਹੱਥ ਕੰਬਣ ਲੱਗ ਪਏ ਅਤੇ ਫਿਰ ਉਹਨਾਂ ਦੀਆਂ ਬਜ਼ੁਰਗ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉੱਥੇ ਖੜੀ ਸੰਗਤ ਅਤੇ ਸੇਵਾਦਾਰ ਹੈਰਾਨ ਸਨ ਕਿ 6 ਕਰੋੜ ਰੁਪਏ ਦੇ ਕੇ ਰੋਣ ਵਾਲੀ ਭਲਾ ਕਿਹੜੀ ਗੱਲ ਹੈ? ਆਖਿਰਕਾਰ ਇਸ ਪੈਸੇ ਨਾਲ ਤਾਂ ਗੁਰੂ ਘਰ ਦੇ ਕਿੰਨੇ ਕਾਰਜ ਸਵਾਰੇ ਜਾ ਸਕਦੇ ਹਨ, ਫਿਰ ਇਹ ਗ੍ਰੰਥੀ ਸਿੰਘ ਭਲਾ ਕਿਉਂ ਰੋ ਰਿਹਾ ਹੈ? ਇੱਕ ਸੇਵਾਦਾਰ ਨੇ ਹਿੰਮਤ ਕਰਕੇ ਪੁੱਛਿਆ, ਗਿਆਨੀ ਜੀ, ਕੀ ਗੱਲ ਹੈ? ਖੈਰ ਤਾਂ ਹੈ? ਕੀ ਲਿਖਿਆ ਹੈ ਇਸ ਚਿੱਠੀ ਦੇ ਵਿੱਚ? ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਕਿਉਂ ਹਨ? ਗ੍ਰੰਥੀ ਸਿੰਘ ਨੇ ਆਪਣਾ ਗਲਾ ਸਾਫ਼ ਕੀਤਾ, ਪਰ ਉਹਨਾਂ ਦੀ ਆਵਾਜ਼ ਭਰ ਆਈ। ਉਹਨਾਂ ਨੇ ਕੰਬਦੀ ਆਵਾਜ਼ ਵਿੱਚ ਉਹ ਚਿੱਠੀ ਉੱਚੀ ਆਵਾਜ਼ ਦੇ ਵਿੱਚ ਪੜ੍ਹਨੀ ਸ਼ੁਰੂ ਕਰ ਦਿੱਤੀ ਅਤੇ ਜਿਵੇਂ ਜਿਵੇਂ ਸੰਗਤ ਉਸ ਚਿੱਠੀ ਦੇ ਸ਼ਬਦਾਂ ਨੂੰ ਸੁਣ ਰਹੀ ਸੀ ਨਾ, ਉਸ ਚਿੱਠੀ ਵਿੱਚ ਲਿਖੇ ਦਰਦ ਨੂੰ ਮਹਿਸੂਸ ਕਰਦੀ ਉੱਥੇ ਖੜਾ ਹਰ ਇੱਕ ਬੰਦਾ, ਹਰ ਇੱਕ ਸੇਵਾਦਾਰ, ਹਰ ਪ੍ਰਬੰਧਕ ਇੱਕ ਇੱਕ ਕਰਕੇ ਭੁੱਬਾਂ ਮਾਰ ਕੇ, ਤਾਹਾਂ ਮਾਰ ਕੇ ਰੋਣ ਲੱਗੇ। 6 ਕਰੋੜ ਦੀ ਖੁਸ਼ੀ ਪਲਾਂ ਦੇ ਵਿੱਚ ਹੀ ਇੱਕ ਡੂੰਘੇ ਮਾਤਮ ਵਿੱਚ ਬਦਲ ਗਈ। ਆਖਿਰਕਾਰ ਕੌਣ ਸੀ ਉਹ ਸ਼ਰਾਬੀ ਬੰਦਾ? ਉਸ ਦੇ ਕੋਲ 6 ਕਰੋੜ ਰੁਪਇਆ ਕਿਵੇਂ ਆਇਆ ਸੀ? ਕੀ ਇਹ ਕੋਈ ਲਾਟਰੀ ਸੀ ਜਾਂ ਇਸ ਦੇ ਪਿੱਛੇ ਕੋਈ ਅਜਿਹਾ ਰਾਜ਼ ਸੀ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ? ਉਹ ਇਸ ਪੈਸੇ ਨੂੰ ਇੱਥੇ ਕਿਉਂ ਛੱਡ ਕੇ ਚਲਾ ਗਿਆ? ਅਤੇ ਸਭ ਤੋਂ ਵੱਡਾ ਸਵਾਲ, ਉਸ ਛੋਟੀ ਜਿਹੀ ਚਿੱਠੀ ਵਿੱਚ ਆਖਿਰਕਾਰ ਉਸਨੇ ਅਜਿਹਾ ਕੀ ਲਿਖਿਆ ਸੀ ਵੀ 6 ਕਰੋੜ ਦੀ ਖੁਸ਼ੀ ਦੀ ਬਜਾਏ ਪੂਰੀ ਸੰਗਤ ਅਤੇ ਸੇਵਾਦਾਰ ਵੀ ਗੁਰੂ ਘਰ ਦੇ ਵਿੱਚ ਤਾਹਾ ਮਾਰ ਕੇ ਉੱਚੀ ਉੱਚੀ ਰੋਣ ਲੱਗੇ? ਹਾਂਜੀ, ਦੱਸਾਂਗੇ ਜੀ ਕੱਲੀ ਕੱਲੀ ਗੱਲ, ਬਣੇ ਰਹੋ ਜੀ video ਦੇ ਅੰਤ ਤੱਕ।
ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਪਟਿਆਲੇ ਦੇ ਨੇੜੇ ਹੀ ਇੱਕ ਪਿੰਡ ਦੇ ਵਿੱਚ ਹਰਜੀਤ ਸਿੰਘ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਲੋਕ ਉਸ ਨੂੰ ਪਿਆਰ ਨਾਲ ਜੀਤਾ ਕਹਿੰਦੇ। ਜੀਤਾ ਉਹ ਨਹੀਂ ਸੀ ਜੋ ਅੱਜ ਸਵੇਰੇ ਦੇਖਿਆ। ਉਦੋਂ ਜੀਤਾ ਕੋਈ ਸ਼ਰਾਬੀ ਜਾਂ ਨਸ਼ੇੜੀ ਨਹੀਂ ਸੀ। ਉਹ ਇੱਕ ਹਸਮੁਖ, ਮਿਹਨਤੀ ਅਤੇ ਰੱਬ ਨੂੰ ਮੰਨਣ ਵਾਲਾ ਇੱਕ ਮਾਮੂਲੀ ਕਿਸਾਨ ਸੀ। ਉਸਦੇ ਕੋਲ ਭਾਵੇਂ ਬਹੁਤੀ ਜ਼ਮੀਨ ਨਹੀਂ ਸੀ, ਸਿਰਫ 5 ਕੁ ਕਿੱਲੇ ਸਨ, ਪਰ ਉਹ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਨੂੰ ਬਹੁਤ ਖੁਸ਼ ਰੱਖਦਾ। ਉਸ ਦਾ ਪਰਿਵਾਰ ਬਹੁਤ ਛੋਟਾ ਸੀ ਲੇਕਿਨ ਸੁਖੀ ਸੀ। ਉਸ ਦੀ ਪਤਨੀ ਸਿਮਰਨ ਜੋ ਹਰ ਦੁੱਖ ਸੁੱਖ ਦੇ ਵਿੱਚ ਉਸ ਦਾ ਸਾਥ ਦਿੰਦੀ ਅਤੇ ਇੱਕ 5 ਸਾਲ ਦਾ ਮਾਸੂਮ ਪੁੱਤਰ ਜਿਸ ਦਾ ਨਾਮ ਉਹਨਾਂ ਨੇ ਬੜੇ ਚਾਅ ਨਾਲ ਆਕਾਸ਼ ਰੱਖਿਆ ਸੀ। ਜੀਤੇ ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ। ਉਹ ਹਰ ਸ਼ਾਮ ਜਦੋਂ ਖੇਤੋਂ ਮੁੜਦਾ ਨਾ, ਤਾਂ ਆਕਾਸ਼ ਭੱਜ ਕੇ ਉਸਦੇ ਟਰੈਕਟਰ ਤੇ ਚੜ੍ਹ ਜਾਂਦਾ ਅਤੇ ਪੂਰਾ ਪਿੰਡ ਦਾ ਗੇੜਾ ਲਗਾਉਂਦਾ। ਜੀਤਾ ਆਪਣੇ ਪੁੱਤਰ ਨੂੰ ਪੜ੍ਹਾ ਲਿਖਾ ਕੇ ਇੱਕ ਵੱਡਾ ਅਫਸਰ ਬਣਾਉਣਾ ਚਾਹੁੰਦਾ ਸੀ। ਉਹ ਅਕਸਰ ਆਪਣੀ ਪਤਨੀ ਨੂੰ ਕਹਿੰਦਾ, ਸਿਮਰਨ ਦੇਖੀਂ, ਮੈਂ ਭਾਵੇਂ ਅਨਪੜ੍ਹ ਰਿਹਾ ਹਾਂ, ਪਰ ਮੇਰਾ ਪੁੱਤਰ ਅਸਮਾਨ ਦੀਆਂ ਬੁਲੰਦੀਆਂ ਨੂੰ ਛੂਹੇਗਾ, ਕਿਉਂਕਿ ਇਸ ਦਾ ਨਾਮ ਹੀ ਆਕਾਸ਼ ਹੈ। ਮੈਂ ਇਸ ਦੀ ਪੜ੍ਹਾਈ ਦੇ ਵਿੱਚ ਕੋਈ ਕਮੀ ਨਹੀਂ ਛੱਡਾਂਗਾ, ਮੈਂ ਇਸ ਨੂੰ ਵੱਡਾ ਬੰਦਾ ਬਣਾਵਾਂਗਾ। ਪਰ ਕਹਿੰਦੇ ਹਨ ਨਾ ਕਿ ਖੁਸ਼ੀਆਂ ਨੂੰ ਨਜ਼ਰ ਲੱਗਦੇ ਦੇਰ ਨਹੀਂ ਲੱਗਦੀ। ਜਦੋਂ ਆਕਾਸ਼ ਹਾਲੇ 7 ਸਾਲ ਦਾ ਹੋਇਆ ਸੀ ਤਾਂ ਆਪਣੇ ਦੋਸਤਾਂ ਨਾਲ ਖੇਡਦਾ ਖੇਡਦਾ ਅਚਾਨਕ ਡਿੱਗ ਪੈਂਦਾ ਹੈ ਅਤੇ ਬੇਹੋਸ਼ ਹੋ ਗਿਆ। ਜੀਤਾ ਅਤੇ ਸਿਮਰਨ ਘਬਰਾ ਕੇ ਉਸ ਨੂੰ ਪਟਿਆਲੇ ਦੇ ਸਭ ਤੋਂ ਵੱਡੇ ਹਸਪਤਾਲ ਲੈ ਕੇ ਗਏ। ਉੱਥੇ ਕਈ ਟੈਸਟ ਕਰਨ ਤੋਂ ਬਾਅਦ ਡਾਕਟਰਾਂ ਨੇ ਦੱਸਿਆ ਕਿ ਆਕਾਸ਼ ਦੇ ਦਿਲ ਵਿੱਚ ਜਨਮ ਤੋਂ ਹੀ ਇੱਕ ਛੋਟਾ ਜਿਹਾ ਸੁਰਾਖ ਹੈ, ਜੋ ਹੁਣ ਉਸ ਦੇ ਵਧਣ ਨਾਲ ਵੱਡਾ ਹੋ ਗਿਆ ਹੈ ਅਤੇ ਉਸ ਦੀ ਜਾਨ ਨੂੰ ਵੱਡਾ ਖਤਰਾ ਹੈ। ਇਸ ਦਾ ਇਲਾਜ ਸਿਰਫ ਇੱਕ ਵੱਡਾ ਆਪਰੇਸ਼ਨ ਹੈ ਜੋ ਦਿੱਲੀ ਜਾਂ ਚੰਡੀਗੜ੍ਹ ਦੇ ਕਿਸੇ ਵੱਡੇ ਹਸਪਤਾਲ ਦੇ ਵਿੱਚ ਹੋ ਸਕਦਾ ਹੈ। ਜੀਤੇ ਨੇ ਕੰਬਦੀ ਆਵਾਜ਼ ਵਿੱਚ ਖਰਚਾ ਪੁੱਛਿਆ। ਡਾਕਟਰ ਨੇ ਖਰਚਾ ਦੱਸਿਆ 50 ਲੱਖ ਰੁਪਏ। 50 ਲੱਖ ਰੁਪਏ ਸੁਣ ਕੇ ਜੀਤੇ ਅਤੇ ਸਿਮਰਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਆਪਣੀ ਸਾਰੀ ਜ਼ਿੰਦਗੀ ਵਿੱਚ ਇੰਨਾ ਪੈਸਾ ਕਦੇ ਇਕੱਠਾ ਨਹੀਂ ਸੀ ਦੇਖਿਆ, ਪਰ ਪੁੱਤਰ ਦੀ ਜਾਨ ਤੋਂ ਵੱਧ ਕੇ ਪੈਸਾ ਨਹੀਂ ਸੀ, ਕੁਝ ਵੀ ਨਹੀਂ ਸੀ। ਜੀਤੇ ਨੇ ਆਪਣੀ 5 ਕਿੱਲੇ ਜ਼ਮੀਨ ਪਿੰਡ ਦੇ ਸ਼ਾਹੂਕਾਰ ਦੇ ਕੋਲ ਗਹਿਣੇ ਰੱਖ ਦਿੱਤੀ। ਸਿਮਰਨ ਨੇ ਆਪਣੇ ਵਿਆਹ ਦੇ ਸਾਰੇ ਗਹਿਣੇ ਵੇਚ ਦਿੱਤੇ, ਫਿਰ ਵੀ ਪੈਸੇ ਪੂਰੇ ਨਹੀਂ ਹੋਏ। ਆਖਿਰਕਾਰ ਉਸ ਨੂੰ ਦੁਬਾਰਾ ਉਸੇ ਸ਼ਾਹੂਕਾਰ ਦੇ ਕੋਲ ਜਾਣਾ ਪਿਆ ਅਤੇ ਆਪਣੀ ਮਜਬੂਰੀ ਦੱਸ ਕੇ ਹੋਰ ਪੈਸੇ ਮੰਗਣੇ ਪਏ। ਸ਼ਾਹੂਕਾਰ ਜੋ ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕਣਾ ਬੜੀ ਚੰਗੀ ਤਰ੍ਹਾਂ ਜਾਣਦਾ ਸੀ, ਉਸਨੇ ਜੀਤੇ ਨੂੰ ਪੈਸੇ ਦੇ ਦਿੱਤੇ, ਪਰ ਇੱਕ ਅਜਿਹੇ ਭਾਰੀ ਵਿਆਜ ਤੇ ਕਿ ਜਿਸ ਨੂੰ ਮੋੜਨਾ ਜੀਤੇ ਦੇ ਵੱਸ ਦੀ ਗੱਲ ਨਹੀਂ ਸੀ। ਪਰ ਜੀਤਾ ਆਪਣੇ ਪੁੱਤਰ ਨੂੰ ਬਚਾਉਣ ਲਈ ਉਸ ਵੇਲੇ ਹਰ ਸ਼ਰਤ ਮੰਨ ਗਿਆ। ਜੋ ਵੀ ਉਹ ਕਹਿੰਦਾ ਗਿਆ, ਜਿੱਥੇ ਜਿੱਥੇ ਕਹਿੰਦਾ ਗਿਆ, ਉੱਥੇ ਸਾਈਨ ਕਰਦਾ ਗਿਆ, ਕਿਉਂਕਿ ਉਸ ਨੂੰ ਆਪਣੇ ਪੁੱਤਰ ਦੀ ਮੌਤ ਨਜ਼ਰ ਆ ਰਹੀ ਸੀ। ਆਪਣੇ ਪੁੱਤਰ ਨੂੰ ਗਵਾਉਣਾ ਨਹੀਂ ਚਾਹੁੰਦਾ ਸੀ। ਦਿੱਲੀ ਜਾ ਕੇ ਆਕਾਸ਼ ਦਾ ਆਪਰੇਸ਼ਨ ਹੋਇਆ। ਰੱਬ ਦੀ ਕਿਰਪਾ ਨਾਲ ਆਪਰੇਸ਼ਨ ਸਫਲ ਰਿਹਾ। ਜੀਤਾ ਆਪਣੇ ਪੁੱਤਰ ਨੂੰ ਮੌਤ ਦੇ ਮੂੰਹੋਂ ਬਚਾ ਕੇ ਵਾਪਸ ਪਿੰਡ ਲਿਆਉਂਦਾ ਹੈ। ਘਰ ਦੇ ਵਿੱਚ ਖੁਸ਼ੀ ਤਾਂ ਸੀ, ਪਰ ਹੁਣ ਉਸਦੇ ਸਿਰ ਤੇ ਸ਼ਾਹੂਕਾਰ ਦੇ ਕਰਜ਼ੇ ਦਾ ਇੱਕ ਵੱਡਾ ਪਹਾੜ ਸੀ। ਆਪਣੀ ਥੋੜੀ ਜਿਹੀ ਕਿਸਾਨੀ ਦੀ ਕਮਾਈ ਨਾਲ ਉਹ ਕਰਜ਼ਾ ਅਤੇ ਉਸ ਦਾ ਭਾਰੀ ਵਿਆਜ ਚੁਕਾਉਣਾ ਬੜਾ ਅਸੰਭਵ ਸੀ। ਜੀਤੇ ਨੂੰ ਦਿਨ ਰਾਤ ਇਹੀ ਚਿੰਤਾ ਖਾਂਦੀ ਰਹਿੰਦੀ। ਇਸ ਲਈ ਉਸਨੇ ਇੱਕ ਹੋਰ ਕੰਮ ਸ਼ੁਰੂ ਕਰਨ ਦਾ ਫੈਸਲਾ ਕੀਤਾ। ਉਸਨੇ ਇੱਕ ਪੁਰਾਣਾ ਟਰੱਕ ਕਿਰਾਏ ਤੇ ਲਿਆ ਅਤੇ ਦਿਨ ਰਾਤ ਟਰੱਕ ਚਲਾਉਣ ਲੱਗਾ। ਉਹ ਦਿਨ ਰਾਤ ਇੱਕ ਕਰ ਦਿੰਦਾ, ਕਈ ਕਈ ਦਿਨ ਘਰ ਨਾ ਆਉਂਦਾ ਤਾਂ ਕਿ ਉਹ ਛੇਤੀ ਤੋਂ ਛੇਤੀ ਸ਼ਾਹੂਕਾਰ ਦੇ ਪੈਸੇ ਮੋੜ ਸਕੇ ਅਤੇ ਆਪਣੀ ਜ਼ਮੀਨ ਛੁਡਾ ਲਵੇ। ਪਰ ਇੱਥੋਂ ਹੀ ਉਸ ਦੀ ਬਰਬਾਦੀ ਦੀ ਅਸਲ ਕਹਾਣੀ ਸ਼ੁਰੂ ਹੋਈ। ਟਰੱਕ ਡਰਾਈਵਰਾਂ ਦੇ ਨਾਲ ਰਹਿ ਕੇ ਲੰਬੇ ਸਫ਼ਰ ਦੀ ਥਕਾਵਟ ਮਿਟਾਉਣ ਲਈ, ਰਾਤਾਂ ਨੂੰ ਜਾਗਦੇ ਰਹਿਣ ਲਈ ਉਹ ਹੌਲੀ-ਹੌਲੀ ਕੁਝ ਨਸ਼ਿਆਂ ਦੀ ਬੁਰੀ ਸੰਗਤ ਵਿੱਚ ਪੈ ਗਿਆ। ਦੂਜੇ ਡਰਾਈਵਰ ਕਹਿੰਦੇ, ਉਹ ਜੀਤਿਆ, ਥੋੜ੍ਹੀ ਜਿਹੀ ਲਾ ਲੈ, ਸਾਰੀ ਥਕਾਵਟ ਦੂਰ ਹੋ ਜਾਵੇਗੀ। ਪਹਿਲਾਂ ਪਹਿਲਾਂ ਸ਼ੌਂਕ ਨਾਲ ਪੀਤੀ, ਫਿਰ ਥਕਾਵਟ ਲਾਹੁਣ ਲਈ ਪੀਤੀ ਅਤੇ ਦੇਖਦੇ ਹੀ ਦੇਖਦੇ ਉਹ ਸ਼ਰਾਬ ਦਾ ਇੰਨਾ ਆਦੀ ਹੋ ਗਿਆ ਕਿ ਉਸ ਤੋਂ ਬਿਨਾਂ ਉਸ ਦਾ ਗੁਜ਼ਾਰਾ ਨਹੀਂ ਸੀ। ਹੋਰ ਵੀ ਨਸ਼ੇ ਕਰਨ ਲੱਗ ਪਿਆ। ਉਹ ਇੱਕ ਪੱਕਾ ਸ਼ਰਾਬੀ ਬਣ ਚੁੱਕਿਆ ਸੀ। ਹੁਣ ਜੀਤਾ ਜੋ ਵੀ ਕਮਾਉਂਦਾ, ਉਸ ਦਾ ਵੱਡਾ ਹਿੱਸਾ ਕਰਜ਼ੇ ਦੀ ਕਿਸ਼ਤ ਦੀ ਬਜਾਏ ਸ਼ਰਾਬ ਦੀਆਂ ਬੋਤਲਾਂ ਅਤੇ ਹੋਰ ਨਸ਼ੇ ਖਰੀਦਣ ਤੇ ਖਰਚ ਹੋਣ ਲੱਗਾ। ਉਹ ਨਸ਼ੇ ਵਿੱਚ ਧੁੱਤ ਹੋ ਕੇ ਘਰ ਆਉਂਦਾ। ਘਰ ਦੇ ਵਿੱਚ ਰੋਜ਼ ਲੜਾਈ ਝਗੜੇ ਰਹਿਣ ਲੱਗੇ। ਸਿਮਰਨ, ਜੋ ਪਹਿਲਾਂ ਉਸ ਦਾ ਸਾਥ ਦਿੰਦੀ ਸੀ, ਹੁਣ ਉਸ ਦੀ ਇਸ ਹਾਲਾਤ ਨੂੰ ਦੇਖ ਕੇ ਟੁੱਟ ਚੁੱਕੀ ਸੀ। ਉਹ ਰੋਂਦੀ ਉਸ ਨੂੰ ਬੜਾ ਸਮਝਾਉਂਦੀ ਵੀ ਇਹ ਕੀ ਕਰ ਰਹੇ ਹੋ? ਆਪਾਂ ਆਕਾਸ਼ ਨੂੰ ਬਚਾਇਆ ਹੈ, ਪਰ ਹੁਣ ਤੁਸੀਂ ਆਪਣੀ ਜ਼ਿੰਦਗੀ ਨੂੰ ਕਿਉਂ ਤਬਾਹ ਕਰ ਰਹੇ ਹੋ? ਉਹ ਸ਼ਾਹੂਕਾਰ ਸਾਡੀ ਜ਼ਮੀਨ ਖੋਹ ਲਵੇਗਾ। ਪਰ ਜੀਤਾ ਨਸ਼ੇ ਵਿੱਚ ਅੰਨ੍ਹਾ ਹੋ ਗਿਆ। ਕਰਜ਼ੇ ਦੇ ਦਬਾਅ ਹੇਠ ਇੰਨਾ ਦਬ ਚੁੱਕਿਆ ਸੀ ਕਿ ਸ਼ਰਾਬ ਉਸ ਨੂੰ ਆਪਣਾ ਇੱਕੋ ਇੱਕ ਸਹਾਰਾ ਲੱਗਦੀ। ਉਹ ਉਲਟਾ ਸਿਮਰਨ ਨੂੰ ਹੀ ਕੁੱਟਦਾ, ਮਾਰਦਾ ਅਤੇ ਚੀਕਦਾ, ਮੇਰੀ ਜ਼ਿੰਦਗੀ ਤਬਾਹ ਹੋ ਗਈ ਹੈ, ਤੇਰੇ ਪੁੱਤਰ ਦੇ ਇਲਾਜ ਕਰਕੇ ਮੈਂ ਕਰਜ਼ਾਈ ਹੋ ਗਿਆ, ਮੈਨੂੰ ਰੋਕ ਨਾ, ਮੈਨੂੰ ਪੀਣ ਦੇ, ਬਸ ਇਹੀ ਮੇਰਾ ਸਹਾਰਾ ਹੈ। ਸਮਾਂ ਬੀਤਦਾ ਗਿਆ, ਸ਼ਾਹੂਕਾਰ ਦਾ ਵਿਆਜ ਵਧਦਾ ਗਿਆ, ਜੀਤੇ ਦੀ ਸ਼ਰਾਬ ਦੀ ਆਦਤ ਵਧਦੀ ਗਈ। ਕਰਜ਼ਾ ਨਾ ਮੁੜਨ ਕਰਕੇ ਸ਼ਾਹੂਕਾਰ ਨੇ ਉਸ ਦੀ ਜ਼ਮੀਨ ਆਪਣੇ ਨਾਮ ਕਰਵਾ ਲਈ। ਫਿਰ ਉਸ ਦਾ ਘਰ ਵੀ ਨਿਲਾਮ ਹੋ ਗਿਆ। ਉਹ ਇੱਕ ਚੰਗੇ ਭਲੇ ਕਿਸਾਨ ਤੋਂ ਸੜਕ ਤੇ ਆ ਗਿਆ। ਉਹ ਪਿੰਡ ਦੇ ਬਾਹਰ ਇੱਕ ਛੋਟੀ ਜਿਹੀ ਝੌਂਪੜੀ ਵਿੱਚ ਰਹਿਣ ਲਈ ਮਜਬੂਰ ਹੋ ਗਏ। ਅਤੇ ਫਿਰ ਆਈ ਉਹ ਕਾਲੀ ਮਨਹੂਸ ਰਾਤ, ਜਿਸ ਰਾਤ ਨੇ ਜੀਤੇ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ। ਸਰਦੀਆਂ ਦੇ ਦਿਨ ਸਨ, ਬਾਹਰ ਬਹੁਤ ਠੰਡੀ ਹਵਾ ਚੱਲ ਰਹੀ ਸੀ, ਮੀਂਹ ਪੈ ਰਿਹਾ ਸੀ। 10 ਸਾਲ ਦੇ ਆਕਾਸ਼ ਨੂੰ ਉਸ ਰਾਤ ਬਹੁਤ ਤੇਜ਼ ਬੁਖਾਰ ਸੀ। ਬੁਖਾਰ ਨਾਲ ਉਹ ਬੁਰੀ ਤਰ੍ਹਾਂ ਕੰਬ ਰਿਹਾ ਸੀ, ਉਸ ਦੇ ਸਾਹ ਫੁੱਲ ਰਹੇ ਸਨ। ਸਿਮਰਨ ਨੇ ਘਬਰਾ ਕੇ ਦੇਖਿਆ ਤੇ ਘਰ ਦੇ ਵਿੱਚ ਦਵਾਈ ਲਈ 1 ਰੁਪਿਆ ਵੀ ਨਹੀਂ ਸੀ। ਉਹ ਬੇਵਸੀ ਨਾਲ ਆਪਣੇ ਪੁੱਤਰ ਨੂੰ ਤੜਫਦਾ ਦਿਖ ਰਹੀ ਸੀ। ਉਸੇ ਵੇਲੇ ਜੀਤਾ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਦਰਵਾਜ਼ਾ ਖੋਲ੍ਹ ਕੇ ਅੰਦਰ ਆਉਂਦਾ ਹੈ। ਸਿਮਰਨ ਰੋਂਦੀ ਹੋਈ ਭੱਜ ਕੇ ਉਸ ਦੇ ਪੈਰਾਂ ਤੇ ਡਿੱਗ ਪਈ ਹੈ। ਜੀ ਉਠੋ, ਰੱਬ ਦਾ ਵਾਸਤਾ ਹੈ, ਅੱਜ ਨਾ ਪੀਓ। ਆਕਾਸ਼ ਨੂੰ ਦੇਖੋ, ਉਸ ਨੂੰ ਬਹੁਤ ਤੇਜ਼ ਬੁਖਾਰ ਹੈ, ਉਸ ਦਾ ਸਾਹ ਸੁੱਕ ਰਿਹਾ ਹੈ। ਮੇਰੇ ਕੋਲ ਦਵਾਈ ਦੇ ਪੈਸੇ ਨਹੀਂ ਹਨ, ਛੇਤੀ ਇਸ ਨੂੰ ਹਸਪਤਾਲ ਲੈ ਕੇ ਚੱਲੋ, ਨਹੀਂ ਤਾਂ ਇਹ ਬਚੇਗਾ ਨਹੀਂ। ਜੀਤਾ, ਜੋ ਕਿ ਨਸ਼ੇ ਅਤੇ ਕਰਜ਼ੇ ਦੇ ਗਮ ਵਿੱਚ ਪੂਰੀ ਤਰ੍ਹਾਂ ਅੰਨ੍ਹਾ ਹੋ ਚੁੱਕਿਆ ਸੀ, ਉਸ ਨੇ ਇੱਕ ਪਲ ਲਈ ਆਕਾਸ਼ ਵੱਲ ਦੇਖਿਆ ਅਤੇ ਫਿਰ ਗੁੱਸੇ ਨਾਲ ਆਪਣੀ ਪਤਨੀ ਨੂੰ ਧੱਕਾ ਮਾਰਿਆ। ਉਹ ਜ਼ੋਰ ਨਾਲ ਚੀਕਿਆ, ਮਰ ਜਾਣ ਦੇ ਇਹਨੂੰ, ਐਸੇ ਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ ਹੈ। ਜੇਕਰ ਇਹ ਬਿਮਾਰ ਨਾ ਹੁੰਦਾ ਤਾਂ ਅੱਜ ਮੈਂ ਕਰਜ਼ਾਈ ਨਾ ਹੁੰਦਾ। ਇਸ ਦੇ ਇਲਾਜ ਤੇ 50 ਲੱਖ ਲਗਾ ਦਿੱਤੇ, ਹੋਰ ਕਿੰਨਾ ਕੁ ਲਗਾਵਾਂ? ਮੇਰੇ ਕੋਲ ਹੋਰ ਪੈਸੇ ਨਹੀਂ ਹਨ। ਸਿਮਰਨ ਚੀਕਦੀ ਰਹੀ, ਇਹ ਤੁਹਾਡਾ ਹੀ ਪੁੱਤਰ ਹੈ, ਇਹ ਮਰ ਜਾਵੇਗਾ, ਇਸ ਨੂੰ ਬਚਾ ਲਓ। ਪਰ ਜੀਤੇ ਨੇ ਇੱਕ ਨਾ ਸੁਣੀ। ਉਹ ਘਰ ਦੇ ਵਿੱਚ ਪਏ ਆਖਰੀ 100 ਰੁਪਏ, ਜੋ ਸਿਮਰਨ ਨੇ ਆਟੇ ਦੇ ਡੱਬੇ ਵਿੱਚੋਂ ਆਕਾਸ਼ ਦੀ ਦਵਾਈ ਲਈ ਲੁਕਾ ਕੇ ਰੱਖੇ ਸਨ, ਉਹ ਵੀ ਕੱਢ ਕੇ ਲੈ ਗਿਆ ਹੋਰ ਵੀ ਸ਼ਰਾਬ ਪੀਣ ਲਈ। ਉਸ ਰਾਤ ਬਾਹਰ ਤੂਫਾਨ ਆਇਆ ਸੀ। ਸਿਮਰਨ ਇਕੱਲੀ ਉਸੇ ਝੌਂਪੜੀ ਦੇ ਵਿੱਚ ਆਪਣੇ ਬਿਮਾਰ ਪੁੱਤਰ ਨੂੰ ਗੋਦ ਵਿੱਚ ਲੈ ਕੇ ਕਦੇ ਪਾਣੀ ਦੀਆਂ ਪੱਟੀਆਂ ਕਰਦੀ, ਕਦੇ ਉਸ ਨੂੰ ਘੁੱਟ ਕੇ ਗਲ ਲਾਉਂਦੀ, ਕਦੇ ਰੱਬ ਨੂੰ ਵਾਸਤੇ ਪਾਉਂਦੀ। ਪਰ ਆਕਾਸ਼ ਦਾ ਸਰੀਰ ਹੌਲੀ ਹੌਲੀ ਠੰਡਾ ਪੈਂਦਾ ਜਾ ਰਿਹਾ ਸੀ। ਜਦੋਂ ਅਗਲੀ ਸਵੇਰ ਜੀਤੇ ਦਾ ਨਸ਼ਾ ਉਤਰਿਆ ਨਾ ਅਤੇ ਉਹ ਥੋੜਾ ਜਿਹਾ ਪਛਤਾਉਂਦਾ ਹੋਇਆ ਆਪਣੇ ਘਰ ਆਪਣੀ ਝੌਂਪੜੀ ਵਿੱਚ ਵਾਪਸ ਆ ਗਿਆ, ਤਾਂ ਉਸਨੇ ਜੋ ਦੇਖਿਆ ਨਾ, ਉਸ ਨਾਲ ਉਸ ਦੀ ਰੂਹ ਤੱਕ ਕੰਬ ਗਈ। ਉਸਨੇ ਦੇਖਿਆ ਸਿਮਰਨ ਇੱਕ ਕੋਨੇ ਵਿੱਚ ਬੈਠੀ ਪੱਥਰ ਬਣ ਚੁੱਕੀ ਸੀ। ਉਹ ਬਿਨਾਂ ਹਿੱਲੇ, ਬਿਨਾਂ ਆਪਣੀ ਅੱਖ ਝਪਕੇ ਸਾਹਮਣੇ ਦੇਖ ਰਹੀ ਸੀ ਅਤੇ ਉਸ ਦੀ ਗੋਦ ਦੇ ਵਿੱਚ ਆਕਾਸ਼ ਹਮੇਸ਼ਾ ਲਈ ਸ਼ਾਂਤ ਹੋ ਚੁੱਕਿਆ ਸੀ। ਉਹ ਰਾਤ ਦੀ ਠੰਡਕ ਅਤੇ ਤੇਜ਼ ਬੁਖਾਰ ਸਹਿ ਨਹੀਂ ਸਕਿਆ। ਜੀਤਾ ਉੱਥੇ ਹੀ ਡਿੱਗ ਪਿਆ ਹੈ। ਉਹ ਚੀਕਣਾ ਚਾਹੁੰਦਾ ਸੀ, ਪਰ ਉਸ ਦੀ ਆਵਾਜ਼ ਗਲ ਦੇ ਵਿੱਚ ਹੀ ਘੁੱਟ ਗਈ। ਸਿਮਰਨ ਨੇ ਇੱਕ ਸ਼ਬਦ ਨਹੀਂ ਬੋਲਿਆ। ਉਸਨੇ ਬਸ ਆਪਣੀਆਂ ਮਰੀਆਂ ਹੋਈਆਂ ਅੱਖਾਂ ਨਾਲ ਬਿਨਾਂ ਇੱਕ ਵੀ ਹੰਝੂ ਦੇ ਜੀਤੇ ਵੱਲ ਦੇਖਿਆ ਅਤੇ ਸਿਰਫ ਤਿੰਨ ਸ਼ਬਦ ਕਹੇ, ਤੁਸੀਂ ਪਿਓ ਨਹੀਂ, ਤੁਸੀਂ ਕਾਤਲ ਹੋ, ਮੇਰੇ ਬੱਚੇ ਦੇ ਕਾਤਲ। ਆਕਾਸ਼ ਦੇ ਭੋਗ ਵਾਲੇ ਦਿਨ ਸਿਮਰਨ ਚੁੱਪਚਾਪ ਉੱਠੀ ਅਤੇ ਘਰ ਛੱਡ ਕੇ ਹਮੇਸ਼ਾ ਲਈ ਚਲੀ ਗਈ। ਉਸਨੇ ਜਾਂਦੇ ਹੋਏ ਕਿਹਾ, ਮੈਂ ਇੱਕ ਕਾਤਲ, ਇੱਕ ਬੇਗੈਰਤ ਬੰਦੇ ਨਾਲ ਨਹੀਂ ਰਹਿ ਸਕਦੀ, ਤੂੰ ਮੇਰਾ ਪੁੱਤ ਮਾਰ ਦਿੱਤਾ ਹੈ। ਹੁਣ ਜੀਤਾ ਇਸ ਦੁਨੀਆ ਵਿੱਚ ਬਿਲਕੁਲ ਹੀ ਇਕੱਲਾ ਸੀ। ਨਾ ਘਰ ਸੀ, ਨਾ ਪਰਿਵਾਰ, ਨਾ ਹੀ ਜ਼ਮੀਨ। ਉਸਦੇ ਕੋਲ ਸੀ ਤਾਂ ਸਿਰਫ ਪਛਤਾਵਾ, ਆਪਣੇ ਪੁੱਤਰ ਦਾ ਕਾਤਲ ਹੋਣ ਦਾ ਦਾਗ ਅਤੇ ਸ਼ਰਾਬ ਦੀ ਬੋਤਲ। ਉਹ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਉਹ ਪਟਿਆਲੇ ਦੀਆਂ ਸੜਕਾਂ ਤੇ ਰਹਿਣ ਲੱਗ ਪਿਆ। ਉਹ ਹੁਣ ਜੀਤਾ ਨਹੀਂ ਸੀ, ਉਹ ਪਟਿਆਲੇ ਦਾ ਸ਼ਰਾਬੀ ਬਣ ਚੁੱਕਿਆ ਸੀ। ਉਹ ਲੋਕਾਂ ਕੋਲੋਂ ਭੀਖ ਮੰਗਦਾ ਅਤੇ ਜੋ ਵੀ 10-20 ਰੁਪਏ ਮਿਲਦੇ ਉਸ ਦੀ ਸ਼ਰਾਬ ਪੀ ਲੈਂਦਾ ਤਾਂ ਕਿ ਉਹ ਉਸ ਕਾਲੀ ਰਾਤ ਨੂੰ ਭੁੱਲ ਸਕੇ ਜਦੋਂ ਉਸਨੇ ਆਪਣੇ ਪੁੱਤਰ ਨੂੰ ਮਰਨ ਲਈ ਛੱਡ ਦਿੱਤਾ ਸੀ। ਸਾਲਾਂ ਬੀਤ ਗਏ, ਜੀਤੇ ਦੇ ਹਾਲਾਤ ਹੱਡੀਆਂ ਦਾ ਪਿੰਜਰ ਬਣ ਚੁੱਕੇ ਸਨ। ਉਹ ਜਿੰਦਾ ਲਾਸ਼ ਬਣ ਕੇ ਸੜਕਾਂ ਤੇ ਘੁੰਮਦਾ। ਇੱਕ ਦਿਨ ਦਸੰਬਰ ਦੀ ਬਹੁਤ ਠੰਡੀ ਰਾਤ, ਜਦੋਂ ਪੂਰਾ ਪੰਜਾਬ ਸ਼ਹੀਦੀ ਹਫ਼ਤੇ ਦੇ ਰੰਗਾਂ ਵਿੱਚ ਰੰਗਿਆ ਸੀ, ਜੀਤਾ ਸ਼ਰਾਬ ਲਈ ਪੈਸੇ ਮੰਗਦਾ ਠੰਡ ਨਾਲ ਬੁਰੀ ਤਰ੍ਹਾਂ ਕੰਬਦਾ ਸੀ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀਆਂ ਪੌੜੀਆਂ ਤੇ ਆ ਕੇ ਡਿੱਗ ਪੈਂਦਾ ਹੈ। ਉਸ ਨੂੰ ਨਸ਼ੇ ਦੀ ਤੋੜ ਲੱਗੀ ਸੀ। ਉਹ ਦਰਦ ਨਾਲ ਤੜਫ ਰਿਹਾ ਸੀ, ਚੀਕ ਰਿਹਾ ਸੀ। ਉਸੇ ਵੇਲੇ ਗੁਰੂ ਘਰ ਦੇ ਅੰਦਰੋਂ ਲਾਊਡ ਸਪੀਕਰ ਤੇ ਕਥਾ ਦੀ ਆਵਾਜ਼ ਆਈ। ਗਿਆਨੀ ਜੀ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਦਾ ਪ੍ਰਸੰਗ ਬੜੇ ਦਰਦ ਭਰੀ ਆਵਾਜ਼ ਵਿੱਚ ਸੁਣਾ ਰਹੇ ਸਨ। ਜੀਤੇ ਦੇ ਕੰਨਾਂ ਵਿੱਚ ਆਵਾਜ਼ ਪਈ। ਸੋਚ ਕੇ ਦੇਖੋ ਸੰਗਤ ਜੀ, 7 ਸਾਲ ਅਤੇ 9 ਸਾਲ ਦੇ ਉਹ ਮਾਸੂਮ ਬੱਚੇ ਪੋਹ ਦੀ ਉਸ ਠੰਡੀ ਰਾਤ ਠੰਡੇ ਬੁਰਜ ਦੇ ਵਿੱਚ ਦਾਦੀ ਮਾਂ ਦੀ ਗੋਦ ਵਿੱਚ ਬੈਠੇ, ਜਦੋਂ ਉਹਨਾਂ ਕੋਲ ਨਾ ਕੱਪੜਾ ਸੀ ਨਾ ਰੋਟੀ, ਪਰ ਉਹਨਾਂ ਨੇ ਇੰਨੀ ਮੰਨੀ, ਜ਼ਾਲਮਾਂ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ। ਉਹ ਧਰਮ ਲਈ ਕੁਰਬਾਨ ਹੋ ਗਏ, ਪਰ ਸਿਦਕ ਨਹੀਂ ਹਾਰਿਆ। ਉਹ ਨਿੱਕੇ ਨਿੱਕੇ ਲਾਲ ਆਪਣੇ ਲਈ ਸ਼ਹੀਦੀਆਂ ਕਰਕੇ ਗਏ ਅਤੇ ਆਪਣੇ ਹਾਲਾਤ ਦੇਖੋ, ਕਿ ਆਪਾਂ ਉਹਨਾਂ ਦੀ ਸ਼ਹਾਦਤ ਦੇ ਵਾਰਸ ਕਹਿਲਾਉਣ ਦੇ ਲਾਇਕ ਹਾਂ। ਇਹ ਸ਼ਬਦ ਜੀਤੇ ਦੇ ਦਿਲ ਵਿੱਚ ਤੀਰ ਵਾਂਗ ਵੱਜੇ। ਉੱਥੇ ਹੀ ਪੌੜੀਆਂ ਤੇ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਉਹ ਆਪਣੇ ਆਪ ਨਾਲ ਗੱਲਾਂ ਕਰਨ ਲੱਗਾ, ਵਾਹਿਗੁਰੂ, ਉਹ 7 ਸਾਲ ਦੇ ਬੱਚੇ ਸਨ, 9 ਸਾਲ ਦੇ ਬੱਚੇ ਸਨ, ਉਹ ਧਰਮ ਲਈ ਸ਼ਹੀਦ ਹੋ ਗਏ, ਠੰਡ ਦੇ ਵਿੱਚ ਸਿਦਕ ਨਹੀਂ ਹਾਰਿਆ, ਅਤੇ ਮੈਂ 40 ਸਾਲ ਦਾ ਹੋ ਕੇ ਇੱਕ ਸ਼ਰਾਬ ਦੀ ਬੋਤਲ ਪਿੱਛੇ ਆਪਣੇ 10 ਸਾਲ ਦੇ ਪੁੱਤਰ ਦਾ ਕਾਤਲ ਬਣ ਬੈਠਾ ਹਾਂ। ਮੇਰਾ ਪੁੱਤਰ ਵੀ ਠੰਡ ਵਿੱਚ ਕੰਬ ਰਿਹਾ ਸੀ, ਉਹ ਮੈਨੂੰ ਉਡੀਕ ਰਿਹਾ ਸੀ ਅਤੇ ਮੈਂ ਸ਼ਰਾਬ ਪੀਣ ਚਲਾ ਗਿਆ। ਮੈਂ ਕਿੰਨਾ ਵੱਡਾ ਪਾਪੀ ਹਾਂ, ਮੈਂ ਆਪਣੇ ਪੁੱਤਰ ਦਾ ਗੁਨਹਗਾਰ ਹਾਂ। ਉਸ ਰਾਤ ਜੀਤੇ ਦੀ ਜ਼ਿੰਦਗੀ ਨੇ ਇੱਕ ਨਵਾਂ ਮੋੜ ਲਿਆ। ਉਹ ਸਾਰੀ ਰਾਤ ਪੌੜੀਆਂ ਤੇ ਬੈਠ ਕੇ ਰੋਂਦਾ ਰਿਹਾ। ਜਦੋਂ ਅੰਮ੍ਰਿਤ ਵੇਲਾ ਹੋਇਆ ਨਾ, ਉਹ ਘਸੀਟਦਾ ਗੁਰੂ ਘਰ ਦੇ ਦਰਵਾਜ਼ੇ ਕੋਲ ਗਿਆ, ਆਪਣਾ ਸਿਰ ਜ਼ਮੀਨ ਤੇ ਰੱਖਿਆ ਅਤੇ ਚੀਕਾਂ ਮਾਰ-ਮਾਰ ਕੇ ਰੋਇਆ, ਸੱਚੇ ਪਾਤਸ਼ਾਹ, ਮੈਨੂੰ ਮਾਫ ਕਰ ਦਿਓ, ਮੈਂ ਆਪਣੇ ਪੁੱਤਰ ਦਾ ਗੁਨਹਗਾਰ ਹਾਂ, ਮੈਂ ਤੁਹਾਡਾ ਵੀ ਗੁਨਹਗਾਰ ਹਾਂ, ਮੈਨੂੰ ਬਚਾ ਲਓ, ਮੈਨੂੰ ਇਸ ਨਰਕ ਵਿੱਚੋਂ ਕੱਢੋ, ਮੈਂ ਬਹੁਤ ਅਸਮਰਥ ਹਾਂ, ਤੁਸੀਂ ਸਮਰੱਥਾ ਵਾਲੇ ਹੋ, ਸਮਰੱਥਾ ਬਖਸ਼ਣ ਵਾਲੇ ਹੋ, ਮਹਾਰਾਜ ਬਖਸ਼ ਲਿਓ। ਅੱਜ ਤੋਂ ਮੈਂ ਸ਼ਰਾਬ ਬੰਦ ਕਰਨਾ ਚਾਹੁੰਦਾ ਹਾਂ, ਤੁਸੀਂ ਮੈਨੂੰ ਸ਼ਕਤੀ ਦਿਓ, ਮੇਰੇ ਵਚਨ ਨੂੰ ਪੁਗਾਉਣ ਦੀ ਹਿੰਮਤ ਦਿਓ, ਮੈਂ ਆਪਣੀ ਬਾਕੀ ਦੀ ਜ਼ਿੰਦਗੀ ਤੁਹਾਡੇ ਦਰ ਤੇ ਸੇਵਾ ਕਰਕੇ ਗੁਜ਼ਾਰਾਂਗਾ, ਸ਼ਾਇਦ ਮੇਰੇ ਪਾਪਾਂ ਦਾ ਕੁਝ ਪਛਤਾਵਾ ਹੋ ਸਕੇ। ਅਗਲੀ ਸਵੇਰ ਜੀਤਾ ਬਦਲ ਚੁੱਕਿਆ ਸੀ। ਨਸ਼ਾ ਛੱਡਣਾ ਸੌਖਾ ਨਹੀਂ ਸੀ। ਨਸ਼ੇ ਦੀ ਤੋੜ ਬਹੁਤ ਭਿਆਨਕ ਸੀ। ਉਸ ਦਾ ਸਰੀਰ ਕੰਬਦਾ ਸੀ, ਹੱਡੀਆਂ ਦੇ ਵਿੱਚ ਦਰਦ ਹੁੰਦਾ ਸੀ, ਪਰ ਜਦੋਂ ਵੀ ਉਸ ਨੂੰ ਸ਼ਰਾਬ ਯਾਦ ਆਉਂਦੀ, ਉਹ ਛੋਟੇ ਸਾਹਿਬਜ਼ਾਦੇ ਨੂੰ ਯਾਦ ਕਰਦਾ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨ ਲੱਗ ਜਾਂਦਾ। ਉਹ ਗੁਰੂ ਘਰ ਦੇ ਜੋੜਾ ਘਰ ਦੇ ਵਿੱਚ ਬੈਠ ਗਿਆ ਅਤੇ ਚੁੱਪਚਾਪ ਜੋੜੇ ਸਾਫ਼ ਕਰਨ ਦੀ ਸੇਵਾ ਕਰਨ ਲੱਗ ਪਿਆ। ਉਹ ਲੰਗਰ ਵਿੱਚ ਜੂਠੇ ਬਰਤਨ ਮਾਂਜਦਾ, ਉਹ ਦਿਨ ਰਾਤ ਸੇਵਾ ਕਰਦਾ। ਸੇਵਾਦਾਰਾਂ ਨੇ ਉਸ ਦੀ ਲਗਨ ਦੇਖੀ। ਹੌਲੀ ਹੌਲੀ ਮਹੀਨਿਆਂ ਦੀ ਮਿਹਨਤ ਅਤੇ ਗੁਰੂ ਦੇ ਓਟ ਆਸਰੇ ਨਾਲ ਉਸ ਦੇ ਸਰੀਰ ਵਿੱਚੋਂ ਨਸ਼ਾ ਮੁੱਕ ਗਿਆ। ਉਸ ਦੇ ਚਿਹਰੇ ਤੇ ਰੌਣਕ ਆਉਣ ਲੱਗੀ। ਉਹ ਹੁਣ ਜੀਤਾ ਸ਼ਰਾਬੀ ਨਹੀਂ ਸੀ, ਉਹ ਮੁੜ ਤੋਂ ਹਰਜੀਤ ਸਿੰਘ ਬਣ ਚੁੱਕਿਆ ਸੀ। ਗੁਰੂ ਘਰ ਦੇ ਪ੍ਰਬੰਧਕਾਂ ਨੇ ਉਸ ਦੀ ਸੇਵਾ ਅਤੇ ਬਦਲਾਅ ਦੇਖ ਕੇ ਉਸ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਇੱਕ ਸੇਵਾਦਾਰ ਦੀ ਛੋਟੀ ਜਿਹੀ ਨੌਕਰੀ ਦਿੱਤੀ। ਹਰਜੀਤ ਸਿੰਘ ਪਿਛਲੇ 15 ਸਾਲਾਂ ਤੋਂ ਉਸੇ ਗੁਰੂ ਘਰ ਦੇ ਵਿੱਚ ਚੁੱਪਚਾਪ ਸੇਵਾ ਕਰ ਰਿਹਾ ਸੀ। ਇਹ ਪਟਿਆਲਾ ਸ਼ਹਿਰ ਦੇ ਦੂਖ ਨਿਵਾਰਨ ਸਾਹਿਬ ਤੋਂ ਕੁਝ ਦੂਰੀ ਤੇ ਮੌਜੂਦ ਸੀ। ਉਹ ਆਪਣੀ ਤਨਖਾਹ ਵਿੱਚੋਂ ਦਸਵੰਧ ਕੱਢਦਾ ਅਤੇ ਗਰੀਬ ਬੱਚਿਆਂ ਦੀ ਪੜ੍ਹਾਈ ਲਈ ਦਾਨ ਕਰਦਾ। ਉਹ ਬਿਲਕੁਲ ਸ਼ਾਂਤ ਅਤੇ ਨਿਮਰ ਜ਼ਿੰਦਗੀ ਜੀ ਰਿਹਾ ਸੀ, ਆਪਣੇ ਪਾਪਾਂ ਦਾ ਪਛਤਾਵਾ ਕਰ ਰਿਹਾ ਸੀ। ਇੱਕ ਦਿਨ ਉਹ ਗੁਰਦੁਆਰਾ ਸਾਹਿਬ ਤੋਂ ਬਾਹਰ ਆਉਂਦਾ ਹੈ ਅਤੇ ਇੱਕ ਲਾਟਰੀ ਵੇਚਣ ਵਾਲੇ ਨੇ ਉਸ ਨੂੰ ਆਵਾਜ਼ ਮਾਰੀ, ਭਾਈ ਸਾਹਿਬ, ਅੱਜ ਦੀਵਾਲੀ ਦੀ ਬੰਪਰ ਲਾਟਰੀ ਹੈ, 6 ਕਰੋੜ ਰੁਪਏ ਦਾ ਇਨਾਮ ਹੈ, ਇੱਕ ਲਾਟਰੀ ਖਰੀਦ ਲਿਓ, ਕੀ ਪਤਾ ਕਿਸਮਤ ਬਦਲ ਜਾਵੇ। ਹਰਜੀਤ ਸਿੰਘ ਪਹਿਲਾਂ ਤਾਂ ਹੱਸ ਪਿਆ ਕਿ ਮੈਨੂੰ ਹੁਣ ਇਸ ਮਾਇਆ ਦੀ ਅਤੇ ਇਸ ਕਿਸਮਤ ਦੀ ਕੀ ਲੋੜ ਹੈ, ਪਰ ਫਿਰ ਉਸਦੇ ਦਿਲ ਵਿੱਚ ਇੱਕ ਖਿਆਲ ਆਇਆ। ਉਸਨੇ ਆਪਣੀ ਜੇਬ ਵਿੱਚੋਂ 100 ਰੁਪਏ ਕੱਢ ਕੇ ਇੱਕ ਟਿਕਟ ਖਰੀਦ ਲਈ ਅਤੇ ਮੂਲ ਮੰਤਰ ਦਾ ਪਾਠ ਕੀਤਾ। ਉਸਨੇ ਟਿਕਟ ਖਰੀਦਦੇ ਹੋਏ ਅਸਮਾਨ ਦੇ ਵਿੱਚ ਦੇਖਿਆ ਅਤੇ ਮਨ ਵਿੱਚ ਕਿਹਾ, ਆਕਾਸ਼ ਪੁੱਤਰ, ਪਤਾ ਨਹੀਂ ਤੂੰ ਕਿੱਥੇ ਹੈ, ਉਹ ਟਿਕਟ ਤੇਰੇ ਨਾਮ ਤੇ ਲੈ ਰਿਹਾ ਹਾਂ, ਸੱਚੇ ਪਾਤਸ਼ਾਹ ਮਹਾਰਾਜ ਮਿਹਰ ਕਰਨਾ। ਕੁਝ ਹਫ਼ਤਿਆਂ ਬਾਅਦ ਜਦੋਂ ਲਾਟਰੀ ਦਾ ਨਤੀਜਾ ਆਇਆ, ਹਰਜੀਤ ਸਿੰਘ ਨੇ ਅਖਬਾਰ ਦੇ ਵਿੱਚ ਆਪਣੀ ਟਿਕਟ ਦਾ ਨੰਬਰ ਮਿਲਾਇਆ। ਉਸ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੋਇਆ, ਉਸ ਦੀ 6 ਕਰੋੜ ਦੀ ਲਾਟਰੀ ਲੱਗ ਚੁੱਕੀ ਸੀ। ਇੱਕ ਪਲ ਲਈ ਉਸ ਦੇ ਹੱਥ ਪੈਰ ਕੰਬ ਗਏ। 6 ਕਰੋੜ! ਉਹ ਚਾਹੁੰਦਾ ਤਾਂ ਵਾਪਸ ਆਪਣੀ ਪਤਨੀ ਸਿਮਰਨ ਨੂੰ ਲੱਭ ਸਕਦਾ ਸੀ, ਨਵਾਂ ਘਰ, ਨਵੀਂ ਜ਼ਮੀਨ, ਸਭ ਕੁਝ ਖਰੀਦ ਸਕਦਾ ਸੀ। ਉਹ ਮੁੜ ਤੋਂ ਰਾਜਿਆਂ ਵਾਲੀ ਜ਼ਿੰਦਗੀ ਜੀ ਸਕਦਾ ਸੀ। ਪਰ ਉਸਨੇ ਅੱਖਾਂ ਬੰਦ ਕੀਤੀਆਂ ਅਤੇ ਉਸ ਨੂੰ 6 ਕਰੋੜ ਰੁਪਏ ਨਜ਼ਰ ਨਹੀਂ ਆਏ। ਉਸ ਨੂੰ ਯਾਦ ਆਈ ਉਹ ਕਾਲੀ ਰਾਤ, ਠੰਡ ਵਿੱਚ ਕੰਬਦਾ ਹੋਇਆ ਆਪਣਾ 10 ਸਾਲ ਦਾ ਪੁੱਤਰ ਆਕਾਸ਼ ਅਤੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਆਪਣਾ ਆਪ। ਉਸ ਨੂੰ ਯਾਦ ਆਏ ਸਿਮਰਨ ਦੇ ਉਹ ਆਖਰੀ ਸ਼ਬਦ, ਤੁਸੀਂ ਕਾਤਲ ਹੋ। ਉੱਥੇ ਹੀ ਜ਼ਮੀਨ ਤੇ ਬੈਠ ਪਿਆ। ਉਸਨੇ ਕਿਹਾ, ਨਹੀਂ ਵਾਹਿਗੁਰੂ, ਇਹ ਪੈਸਾ ਮੇਰਾ ਨਹੀਂ ਹੈ, ਇਹ ਉਹੀ ਮਾਇਆ ਹੈ, ਉਹੀ ਨਸ਼ਾ ਹੈ ਜਿਸ ਦੇ ਕਰਕੇ ਮੈਂ ਆਪਣੇ ਪੁੱਤਰ ਦੀ ਜਾਨ ਲਈ ਸੀ। ਇਹ ਮਾਇਆ ਹੀ ਮੇਰੀ ਬਰਬਾਦੀ ਦਾ ਕਾਰਨ ਸੀ।
ਮੈਂ ਇੱਕ ਪੈਸੇ ਨੂੰ ਹੱਥ ਨਹੀਂ ਲਗਾਵਾਂਗਾ। ਇਹ ਮੇਰੇ ਆਕਾਸ਼ ਦਾ ਹੈ ਅਤੇ ਮੇਰੇ ਆਕਾਸ਼ ਵਰਗੇ ਹੋਰ ਬੱਚਿਆਂ ਦਾ ਹੈ। ਇਹ ਸੋਚ-ਸੋਚ ਕੇ ਉਸ ਨੂੰ ਨੀਂਦ ਨਹੀਂ ਆਈ। ਉਸ ਦੇ ਹਾਲਾਤ ਵਿਗੜਨ ਲੱਗੇ। ਇੰਜ ਲੱਗਿਆ ਜਿਵੇਂ ਕਿ ਸ਼ਾਇਦ ਉਹ ਦੁਬਾਰਾ ਸ਼ਰਾਬ ਪੀਣ ਲੱਗਿਆ ਹੈ, ਲੇਕਿਨ ਉਸਨੇ ਸ਼ਰਾਬ ਨੂੰ ਹੱਥ ਨਹੀਂ ਲਗਾਇਆ। ਬਿਲਕੁਲ ਉਸ ਦੀਆਂ ਅੱਖਾਂ ਕਾਲੀਆਂ ਪੈ ਚੁੱਕੀਆਂ ਸਨ। ਉਸਨੇ ਆਪਣੇ ਕੱਪੜੇ ਤੱਕ ਨਹੀਂ ਬਦਲੇ, ਨਹਾਇਆ ਤੱਕ ਨਹੀਂ। ਉੱਥੇ ਬੈਠਾ ਸੋਚਦਾ ਰਹਿੰਦਾ ਹੈ। ਉਸ ਦੇ ਦਿਮਾਗ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਚੱਲ ਰਹੇ ਸਨ। ਅਗਲੇ ਦਿਨ ਅੰਮ੍ਰਿਤ ਵੇਲੇ 6 ਕਰੋੜ ਰੁਪਏ ਵਿੱਚੋਂ ਮੋਟੀ ਰਕਮ ਜਿਹੜੀ ਹੈ ਬੈਂਕ ਦੇ ਵਿੱਚੋਂ ਕਢਵਾ ਕੇ ਉਸ ਲਿਫਾਫੇ ਵਿੱਚ ਪਾ ਲੈਂਦਾ ਹੈ ਅਤੇ ਬਾਕੀ ਬਚਿਆ ਪੈਸਾ ਚੈੱਕ ਦੇ ਰਾਹੀਂ ਲਿਖ ਕੇ ਉਸ ਲਿਫਾਫੇ ਦੇ ਵਿੱਚ ਪਾ ਦਿੰਦਾ ਹੈ ਅਤੇ ਨਾਲ ਉਹ ਚਿੱਠੀ ਲਿਖੀ ਜਿਸ ਵਿੱਚ ਉਸਨੇ ਆਪਣੀ ਪੂਰੀ ਜ਼ਿੰਦਗੀ ਦਾ ਸੱਚ ਲਿਖਿਆ ਸੀ। ਉਹ ਗੁਰਦੁਆਰਾ ਸਾਹਿਬ ਪਹੁੰਚ ਗਿਆ ਅਤੇ ਹੁਣ ਆਪਣੀ ਕਹਾਣੀ ਵਾਪਸ ਉਸੇ ਥਾਂ ਤੇ ਆ ਗਈ ਹੈ। ਗ੍ਰੰਥੀ ਸਿੰਘ ਜੀ ਉਹ ਚਿੱਠੀ ਪੜ੍ਹ ਰਹੇ ਹਨ। ਸਾਰੀ ਸੰਗਤ ਭਾਵੁਕ ਹੋ ਚੁੱਕੀ ਹੈ। ਗ੍ਰੰਥੀ ਸਿੰਘ ਨੇ ਕੰਬਦੀ ਆਵਾਜ਼ ਵਿੱਚ ਚਿੱਠੀ ਦੇ ਆਖਰੀ ਸ਼ਬਦ ਪੜ੍ਹੇ। ਹਾਂਜੀ ਸੰਗਤ ਜੀ, ਮੇਰਾ ਨਾਮ ਹਰਜੀਤ ਸਿੰਘ ਹੈ, ਪਰ ਸ਼ਾਇਦ ਪਟਿਆਲੇ ਵਾਲੇ ਮੈਨੂੰ ਜੀਤਾ ਸ਼ਰਾਬੀ ਦੇ ਨਾਮ ਨਾਲ ਜਾਣਦੇ ਹਨ। ਇਸ ਸ਼ਰਾਬ ਨੇ ਮੇਰਾ ਸਭ ਕੁਝ ਖੋਹ ਲਿਆ ਹੈ, ਮੇਰਾ ਘਰ, ਮੇਰੀ ਪਤਨੀ ਅਤੇ ਇਸ ਸ਼ਰਾਬ ਦੇ ਨਸ਼ੇ ਵਿੱਚ ਮੈਂ ਆਪਣੇ 10 ਸਾਲ ਦੇ ਬਿਮਾਰ ਪੁੱਤਰ ਆਕਾਸ਼ ਨੂੰ ਹਸਪਤਾਲ ਲਿਜਾਣ ਤੋਂ ਮਨਾ ਕੀਤਾ ਸੀ। ਮੈਂ ਉਸ ਰਾਤ ਵੀ ਸ਼ਰਾਬ ਪੀਣ ਚੱਲਿਆ ਸੀ ਅਤੇ ਮੇਰਾ ਪੁੱਤਰ ਮੇਰੀ ਉਡੀਕ ਕਰਦਾ ਕਰਦਾ ਆਪਣੀ ਮਾਂ ਦੀ ਗੋਦ ਵਿੱਚ ਦਮ ਤੋੜ ਗਿਆ ਸੀ। ਮੈਂ ਆਪਣੇ ਪੁੱਤਰ ਦਾ ਕਾਤਲ ਹਾਂ। ਇਸ ਗੁਰੂ ਘਰ ਨੇ, ਇਸ ਸ਼ਹੀਦਾਂ ਦੀ ਧਰਤੀ ਨੇ ਮੈਨੂੰ 15 ਸਾਲ ਪਹਿਲਾਂ ਨਵੀਂ ਜ਼ਿੰਦਗੀ ਦਿੱਤੀ ਸੀ, ਜਦੋਂ ਮੈਂ ਮਰ ਚੁੱਕਿਆ ਸੀ। ਅੱਜ ਗੁਰੂ ਸਾਹਿਬ ਨੇ ਮੈਨੂੰ ਆ 6 ਕਰੋੜ ਦੀ ਲਾਟਰੀ ਬਖਸ਼ੀ ਹੈ, ਪਰ ਇਹ ਪੈਸਾ ਮੇਰਾ ਨਹੀਂ ਹੈ। ਇਹ ਉਹੀ ਮਾਇਆ ਹੈ ਜਿਸ ਨੇ ਮੇਰੇ ਪੁੱਤਰ ਦੀ ਜਾਨ ਲਈ। ਮੈਂ ਇਸ ਪਾਪ ਦੀ ਕਮਾਈ ਨੂੰ ਛੂਹ ਵੀ ਨਹੀਂ ਸਕਦਾ। ਇਹ ਮੇਰੇ ਹੱਕ ਹਲਾਲ ਦੀ ਕਮਾਈ ਨਹੀਂ ਹੈ। ਇਹ ਸਾਰੀ ਰਕਮ ਮੈਂ ਗੁਰੂ ਦੀ ਗੋਲਕ ਵਿੱਚ ਆਪਣੇ ਮਰਹੂਮ ਪੁੱਤਰ ਆਕਾਸ਼ ਸਿੰਘ ਦੇ ਨਾਮ ਤੇ ਪਾ ਰਿਹਾ ਹਾਂ। ਮੇਰੀ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪੈਸੇ ਨਾਲ ਗਰੀਬ ਬੱਚਿਆਂ ਲਈ ਇੱਕ ਹਸਪਤਾਲ ਬਣਾਇਆ ਜਾਵੇ, ਤਾਂ ਜੋ ਭਵਿੱਖ ਦੇ ਵਿੱਚ ਹੋਰ ਕੋਈ ਜੀਤਾ ਸ਼ਰਾਬੀ ਆਪਣੇ ਆਕਾਸ਼ ਨੂੰ ਪੈਸੇ ਦੀ ਕਮੀ ਕਰਕੇ ਜਾਂ ਨਸ਼ੇ ਦੀ ਲਤ ਕਰਕੇ ਨਾ ਗਵਾ ਸਕੇ। ਮੈਨੂੰ ਅਤੇ ਮੇਰੇ ਪੁੱਤਰ ਦੀ ਆਤਮਾ ਨੂੰ ਸ਼ਾਂਤੀ ਲਈ ਅਰਦਾਸ ਕਰਿਓ। ਹਾਂਜੀ, ਇਹ ਚਿੱਠੀ ਸੁਣ ਕੇ ਉੱਥੇ ਖੜੇ ਹਰ ਇੱਕ ਇਨਸਾਨ ਦੀਆਂ ਅੱਖਾਂ ਵਿੱਚ ਹੰਝੂ ਸਨ। ਇਹ ਹੰਝੂ 6 ਕਰੋੜ ਰੁਪਏ ਦੇ ਨਹੀਂ, ਸਗੋਂ ਉਸ ਆਦਮੀ ਦੇ ਸਨ। ਉਸ ਆਦਮੀ ਦੇ 15 ਸਾਲ ਦੇ ਪਛਤਾਵੇ ਦੇ, ਉਸ ਦੀ ਸੇਵਾ ਅਤੇ ਉਸ ਦੀ ਇਸ ਮਹਾਨ ਕੁਰਬਾਨੀ ਨੂੰ ਦੇਖ ਕੇ ਰੋ ਰਹੇ ਸਨ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕ, ਜੋ ਕੁਝ ਦੇਰ ਪਹਿਲਾਂ ਪੈਸੇ ਲਈ ਬਹਿਸ ਕਰ ਰਹੇ ਸਨ, ਸ਼ਰਮ ਨਾਲ ਸਿਰ ਝੁਕਾ ਕੇ ਖੜੇ ਸਨ। ਉਹਨਾਂ ਨੇ ਤੁਰੰਤ ਮਾਈਕ ਤੇ ਐਲਾਨ ਕੀਤਾ ਵੀ ਸਾਰੀ ਰਕਮ ਨਾਲ ਗੁਰਦੁਆਰਾ ਸਾਹਿਬ ਵੱਲੋਂ ਬਾਲਕ ਆਕਾਸ਼ ਸਿੰਘ ਚੈਰੀਟੇਬਲ ਹਸਪਤਾਲ ਦੀ ਨੀਂਹ ਰੱਖੀ ਜਾਵੇਗੀ, ਜਿੱਥੇ ਹਰ ਗਰੀਬ ਬੱਚੇ ਦਾ ਮੁਫਤ ਇਲਾਜ ਹੋਵੇਗਾ। ਪਰ ਜਦੋਂ ਸੇਵਾਦਾਰ ਅਤੇ ਪ੍ਰਬੰਧਕ ਉਸ ਸ਼ਰਾਬੀ ਦਿੱਖ ਵਾਲੇ ਬੰਦੇ ਹਰਜੀਤ ਸਿੰਘ ਦਾ ਧੰਨਵਾਦ ਕਰਨ ਲਈ ਗਏ, ਉਸ ਨੂੰ ਲੱਭਣ ਲਈ ਬਾਹਰ ਗਏ, ਤਾਂ ਉੱਥੇ ਨਹੀਂ ਸੀ। ਉਹ 6 ਕਰੋੜ ਰੁਪਏ ਗੁਰੂ ਦੇ ਦਰ ਤੇ ਰੱਖ ਕੇ ਚੁੱਪਚਾਪ ਵਾਪਸ ਆਪਣੀ ਸੇਵਾ ਵੱਲ, ਜੋੜਾ ਘਰ ਵੱਲ, ਆਪਣੀ ਸ਼ਾਂਤ ਜ਼ਿੰਦਗੀ ਵੱਲ ਵਧ ਰਿਹਾ ਸੀ। ਇੱਕ ਕਹਾਣੀ ਹੈ ਡਿੱਗ ਕੇ ਉੱਠਣ ਦੀ, ਇੱਕ ਕਹਾਣੀ ਹੈ ਪਛਤਾਵੇ ਦੀ ਉਸ ਅੱਗ ਦੀ ਜੋ ਸੋਨੇ ਨੂੰ ਵੀ ਕੁੰਦਨ ਬਣਾ ਦਿੰਦਾ ਹੈ। ਸਾਨੂੰ ਅਕਸਰ ਲੱਗਦਾ ਹੈ ਪੈਸਾ, ਲਾਟਰੀ ਜਾਂ ਦੌਲਤ ਸਾਡੀ ਜ਼ਿੰਦਗੀ ਬਦਲ ਸਕਦੀ ਹੈ, ਪਰ ਅਸਲੀ ਤਬਦੀਲੀ ਪੈਸੇ ਨਾਲ ਨਹੀਂ, ਸਗੋਂ ਗੁਰੂ ਦੇ ਸ਼ਬਦ, ਸ਼ਹੀਦਾਂ ਦੀ ਯਾਦ, ਸੇਵਾ ਅਤੇ ਆਪਣੇ ਅੰਦਰ ਦੇ ਸੱਚ ਨੂੰ ਪਛਾਣਦੀ ਹੈ। ਹਰਜੀਤ ਸਿੰਘ ਨੇ 6 ਕਰੋੜ ਰੁਪਏ ਠੁਕਰਾ ਦਿੱਤੇ, ਕਿਉਂਕਿ ਉਸਨੇ ਗੁਰੂ ਦੇ ਦਰ ਤੇ ਸਕੂਨ ਪਾ ਲਿਆ ਸੀ। ਉਸ ਰਾਤ ਬੜੀ ਚੈਨ ਦੀ ਨੀਂਦ ਸੌਂਦਾ ਹੈ। ਪਿਛਲੀਆਂ ਕਈ ਨੀਂਦਾਂ ਮਾਇਆ ਦੇ ਕਰਕੇ ਉਸ ਦੀਆਂ ਉੱਡ ਚੁੱਕੀਆਂ ਸਨ। ਮਾਇਆ ਦੇ ਵਿਚਾਰਾਂ ਵਿੱਚ ਉਸਨੇ ਆਪਣੀ ਰਾਤਾਂ ਦੀ ਨੀਂਦ ਗਵਾਈ ਸੀ, ਆਪਣੇ ਹਾਲਾਤ ਨੂੰ ਵਿਗਾੜਿਆ ਸੀ। ਉਹ ਦੁਬਾਰਾ ਆਪਣੇ ਕੇਸਾਂ ਵਿੱਚ ਕੰਘੀ ਕਰਦਾ ਹੈ, ਚੰਗੇ ਸਾਫ਼ ਕੱਪੜੇ ਪਾਉਂਦਾ ਹੈ ਅਤੇ ਦੁਬਾਰਾ ਤਿਆਰ ਬਰ ਤਿਆਰ ਹੋ ਕੇ ਗੁਰੂ ਘਰ ਦੇ ਵਿੱਚ ਸੇਵਾ ਕਰਦਾ ਹੈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਹਰਜੀਤ ਸਿੰਘ ਦੇ ਇਸ ਫੈਸਲੇ ਬਾਰੇ ਅਤੇ ਉਸਦੇ ਪੁੱਤਰ ਆਕਾਸ਼ ਦੀ ਆਤਮਾ ਦੀ ਸ਼ਾਂਤੀ ਲਈ ਵਾਹਿਗੁਰੂ ਜ਼ਰੂਰ ਲਿਖਣਾ। ਤੁਹਾਡੀ ਇਸ ਕਹਾਣੀ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਤੁਹਾਡੇ ਦਿਲ ਨੂੰ ਛੂਹਿਆ ਹੋਵੇ ਤਾਂ ਇਸ video ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਤੁਹਾਡੇ ਦੋਸਤਾਂ ਮਿੱਤਰਾਂ ਤੱਕ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।